ਲਵਲੀ ਕਿੱਥੇ ਗਿਆ ਰਵਿੰਦਰ?
ਦੀਦੀ, ਉਹ ਤਾਂ ਘਰੇ ਹੈ ਨਹੀਂ ਆ।
ਕਿੱਥੇ ਚਲ ਗਿਆ?
ਪਤਾ ਨਹੀਂ, ਬਾਹਰ ਗਏ ਹੋਣੇ, ਦੱਸ ਕੇ ਨਹੀਂ ਗਏ ਮੈਨੂੰ।
ਲਵਲੀ ਦਾ ਨਾ ਹੱਥ ਖੁੱਲ ਗਿਆ ਹੁਣ ਜ਼ਿਆਦਾ ਹੀ।
ਹਾਂਜੀ।
ਆਪਣਾ ਸਮਾਨ ਨਾ ਸਾਰਾ ਸਾਂਭ ਕੇ ਰੱਖਿਆ ਕਰ, ਗਹਿਣਾ ਗੁਣਾ।
ਮੇਰੇ ਕੋਲ ਕਿਹੜਾ ਕੁਝ ਹੈਗਾ ਆ?
ਕਿਉਂ, ਕਿੱਥੇ ਗਿਆ ਤੇਰਾ ਸਮਾਨ?
ਸੋਨਾ ਤੇ ਦੀਦੀ ਇਹ 2-3 ਮਹੀਨੇ ਪਹਿਲਾਂ ਹੀ ਲੈ ਗਏ ਸੀ ਮੇਰੇ ਕੋਲ ਸਾਰਾ।
ਮੈਂ ਹਾਂ ਸਾਰਾ ਗਹਿਣਾ ਗੱਟਾ ਨਾ ਸਾਂਭ ਕੇ ਰੱਖ ਆਪਣਾ। ਤੇ ਉਹਨੇ ਮੈਨੂੰ ਅੱਗੇ ਭਲਾ ਕੀ ਕਿਹਾ? ਉਹ ਕਹਿੰਦੀ ਮੰਮੀ ਨੇ ਲੈ ਲਿਆ ਸਾਰਾ। ਤੁਸੀਂ ਤੁਸੀਂ
ਮੰਮੀ ਨੇ ਲੈ ਲਿਆ ਵਾ?
ਕੋਈ ਗੱਲ ਨੀ, ਮੈਂ ਪੁੱਛ ਲੈਣਾ ਵਾ।
ਮੇਰਾ ਵੀ ਨਾਂ ਵਿੱਚ ਕਿਉਂ ਲਾਉਂਦੀ ਫਿਰਦੀ ਆ ਉਹ?
ਓਏ ਉਦਾਂ ਹੀ ਤੁਹਾਨੂੰ ਕਿਤੇ ਕਹਿ ਤਾ ਹੋਣਾ ਕਿਸੇ ਨੇ, ਤੁਹਾਡਾ ਨਾਂ ਕਿੰਨੇ ਲਾਉਣਾ ਵਾ?
ਤੂੰ ਆ ਤੇ ਪੁੱਛ ਉਹਨੂੰ।
ਦੱਸਣਾ ਨਹੀਂ ਆ? ਤੁਸੀਂ ਝੂਠ ਬੋਲ ਬੋਲ ਕੇ ਮੇਰੇ ਕੋਲ ਚੀਜ਼ਾਂ ਲਈ ਜਾਓ, ਬਹਾਨੇ ਤੁਸੀਂ ਕਿਸੇ ਦੇ ਮਰੀ ਜਾਂਦੇ ਆ।
ਤੇ ਘਰ ਦੀਆਂ ਚੀਜ਼ਾਂ ਖੜਨੀਆਂ ਵਾ ਕਿ ਤੂੰ ਮਗਰੋਂ ਲੈ ਕੇ ਆਈ ਆ?
ਮੇਰੀ ਗੱਲ ਸੁਣੋ, ਪਿਛਲਿਆਂ ਦੇ ਕਾਹਦੇ ਮਿਹਣੇ ਮਾਰਨ ਦੇ ਆ?
ਉਹ ਮੈਨੂੰ ਇੱਕ ਚੀਜ਼ ਵੀ ਦੱਸ ਦੇ ਜਿਹੜੀ ਲੈ ਕੇ ਆਈ ਆ ਤੂੰ। ਤੇਰੀ ਜ਼ਬਾਨ ਕੋ ਜ਼ਿਆਦਾ ਨਹੀਂ ਚੱਲਣ ਡਿਆ ਵੀ? ਮੇਰੀ ਸੁਣ ਲੈ ਗੱਲ, ਜੇ ਘਰ 'ਚ ਰਹਿਣਾ ਵਾ ਨਾ ਤੇ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ, ਤੈਨੂੰ ਮੈਂ ਦੱਸਾਂ।
ਛੱਡੋ ਮੈਨੂੰ। ਮੈਨੂੰ ਛੱਡੋ ਸਹੀ, ਕੀ ਕਰਦੇ ਆ ਵੀ?
ਛੱਡੋ ਤੈਨੂੰ ਇੱਥੇ।